ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਿਆਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ ਵੀ ਆ ਤੇ ਲਾਗੇ ਲੋਪੋਕੇ ਚੋਗਾਵਾਂ ਵੀ ਆ। ਲੋਪੋਕੇ ਚੋਗਾਵੇਂ ਵਾਲੇ ਰੋਡ ਤੇ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ। ਤੇ ਅੱਜ ਦੂਸਰੀ ਵੀਡੀਓ ਆ ਆਪਣੀ ਇਸ ਘਰ ਦੇ ਵਿੱਚ। ਅੱਜ ਤੁਹਾਨੂੰ ਇੱਕੋ ਹੀ ਵੈੜ ਤੁਹਾਨੂੰ ਦਿਖਾਉਣੀ ਆ ਤੇ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ। ਸੋਹਣੀ ਵੈੜ ਆ ਤੇ ਮਗਰ ਵੀ ਇਹਦੇ ਸੋਹਣੀ ਵੱਛੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ, ਠੀਕ ਠਾਕ ਜੀ?
ਵੇਖ ਗਿਆ ਪਹਿਲੀ ਵੀਡੀਓ ਵਾਲਾ ਮਾਲ ਫਿਰ?
ਹਾਂਜੀ ਵੀਰ ਜੀ, ਉਹ ਤਾਂ ਅੱਧੇ ਘੰਟੇ 'ਚ ਵਿਕ ਗਿਆ ਸੀ।
ਕਿੰਨੇ ਕੁ ਆਏ ਫੋਨ ਫਾਨ ਫਿਰ?
ਫੋਨ ਵੀਰ ਜੀ ਹਾਲੇ ਤੱਕ ਵੀ ਆ ਰਹੇ ਆ।
ਠੀਕ ਆ।
ਵੀਡੀਓ ਤੋਂ ਬੁਲਾਦਾ ਵੀ ਛੇ ਸੱਤ ਡੰਗਰ ਵਿਕ ਗਏ।
ਅੱਛਾ, ਉਸੇ ਵੀਡੀਓ ਤੇ।
ਹਾਂਜੀ ਹਾਂਜੀ।
ਠੀਕ ਆ। ਤੇ ਅੱਜ ਹੁਣ ਇੱਕੋ ਹੀ ਆ ਫਿਰ?
ਵੀਰ ਜੀ, ਚਾਰ ਪਸ਼ੂ ਸੀ ਤੇ ਉਹ ਵਿਕ ਗਏ ਕੱਲ੍ਹ।
ਅੱਛਾ, ਕੁਛ ਵਿੱਚ ਵੇਖ ਗਈਆਂ।
ਤੇ ਹਾਂਜੀ, ਇਹ ਬਸ ਇੱਕ ਆਪਾਂ ਵੀਡੀਓ ਕਰਕੇ ਰੱਖੀ ਹੈ ਮੈਂ।
ਅੱਛਾ, ਇਹ ਸਪੈਸ਼ਲ ਵੀਡੀਓ ਪਾਉਣ ਵਾਸਤੇ ਰੱਖੀ ਆ।
ਹਾਂਜੀ, ਸਪੈਸ਼ਲ ਰੱਖੀ। ਹਾਂ ਹਾਂਜੀ, ਦੋ ਲੈ ਨਾਗੋ ਬਾਰਾਂ ਵਜੇ ਆ ਜਾਣੇ।
ਤੇ ਕੋਈ ਲਈਆਂ ਵੀ ਆ ਬਾਹਰ? ਅੱਛਾ, ਉਹ ਦੁਪਹਿਰਾਂ ਤੱਕ ਉਹ ਵੀ ਆ ਜਾਣੇ ਆ।
ਹਾਂਜੀ ਹਾਂਜੀ।
ਕੋਈ ਉਹਨਾਂ ਬਾਰੇ ਵੀ ਕੋਈ ਫੋਨ ਲਾ ਕੇ ਪੁੱਛ ਲਿਆ ਨਾ। ਉਹ ਸੂਈਆਂ ਕਿ ਗੱਭਣਾਂ ਵੀ?
ਹਾਂਜੀ ਹਾਂਜੀ, ਪੁੱਛ ਲੈਂਦੇ। ਨਹੀਂ, ਸੂਈਆਂ ਉਹ ਚੰਗੇ ਰਿਕਾਰਡ ਵਾਲੀਆਂ।
ਅੱਛਾ, ਉਹ ਵੀ ਚੰਗੇ ਦੁੱਧ ਵਾਲੀਆਂ ਵਾ।
ਹਾਂਜੀ
ਠੀਕ ਹੈ। ਬਾਕੀ ਚਲੋ ਇਹਦਾ ਤਾਂ ਕੋਈ ਪੁੱਛੇ ਪੁੱਛੇ, ਉਹਦਾ ਵੀ ਜੇ ਕਿਸੇ ਵੀਰ ਨੇ ਪੁੱਛਣਾ, ਕਈਆਂ ਨੇ ਕੋਈ ਜੋੜਾ ਖੜਨਾ ਹੁੰਦਾ ਵਾ ਤੇ ਉਹ ਵੀ ਪੁੱਛ ਲਿਆ ਨਾ।
ਹਾਂਜੀ ਹਾਂਜੀ, ਪੁੱਛ ਸਕਦਾ ਫੋਨ 'ਤੇ।
ਤੇ ਚਲੋ ਨਾਮ ਦੱਸ ਦੇ ਕਰੀ।
ਨਾਮ ਮੇਰਾ ਦਵਿੰਦਰ ਸਿੰਘ ਹੈ ਤੇ ਪਿੰਡ ਖਿਆਲਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ ਸਤਾਨਵੇਂ ਸੱਤ ਸੌ ਸਤਾਨਵੇਂ ਤੇਤੀ ਅੱਠ ਸੌ ਅਠਤਾਲੀ।
ਹਾਂ, ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਇੱਕੋ ਹੀ ਆ ਜਿਹੜੀ ਇੱਥੋਂ ਹੀ ਆਪਾਂ ਕਰਨੀ ਆ। ਥਣ ਇਹਦੇ ਇੱਕ ਵਾਰੀ ਲਾਗੇ ਤਾਂ ਦੇਖ ਸਕਦੇ ਜੇ, ਬਿਲਕੁਲ ਫਿਕਸ ਹਵਾਨੇ ਦੀ ਮਾਲਕ ਹੈ ਜਿਹੜੀ, ਤੇ ਤਾਜੀ ਸੂਈ ਆ, ਮਗਰ ਵੱਛੀ ਵੀ ਕਾਫੀ ਖੂਬਸੂਰਤ ਆ। ਕਿੰਨਾ ਸੂਆ ਵੀਰ ਜੀ ਇਹਦਾ?
ਵੀਰ ਜੀ, ਇਹ ਪਹਿਲਾ ਸੂਆ ਜੋ, ਲਾਸਟ ਵਾਲੀਆਂ ਕੰਨੀਆਂ ਬਰਾਬਰ ਕਰਨ ਦਾ ਜੀ।
ਅੱਛਾ ਅੱਛਾ
ਹਾਂਜੀ, ਤੇ ਇਹਦੇ ਥੱਲੇ ਬੌਲਾ ਕਾਲੇ ਲਾਲੇ ਕੋਈ, ਭਾਵੇਂ ਦੁੱਧ ਲਾਲੇ, ਚੌਥਾ ਦਿਨ ਆ ਸੂਈ ਨੂੰ।
ਅੱਛਾ
ਕੀ ਵਿਖਾਵਾ ਤੇ ਵੀਹਾਂ ਬਾਈਆਂ ਕਿਲੋਆਂ ਦਾ ਹੈ, ਆਪਾਂ ਅਠਾਰਾਂ ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ। ਅਠਾਰਾਂ ਲੀਟਰ ਜਿਹੜਾ ਘਰੋਂ ਚਵਾ ਕੇ ਦੋਗੇ।
ਹਾਂਜੀ, ਤੇ ਪੱਚੀ ਕਿਲੋ ਦੁੱਧ ਪਾਊਗੀ।
ਅੱਛਾ, ਪੰਜੀ ਲੀਟਰ ਦੁੱਧ ਕਰ ਜੂਗੀ ਪਹਿਲੇ ਸੂਏ।
ਬਿਲਕੁਲ ਜੀ, ਹਾਂਜੀ ਹਾਂਜੀ।
ਠੀਕ ਹੈ। ਤੇ ਚਵਾ ਚੂ ਓਕੇ ਪੂਰਾ, ਕੋਈ ਔਲ ਔਲ ਤਾਂ ਨਹੀਂ ਕਰਦੀ?
ਚਵਾ ਚੂ ਵੀਰ ਜੀ ਕੋਈ ਔਲ ਨਹੀਂ ਹੈ, ਭਾਵੇਂ ਇੱਦਾਂ ਹੀ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ।
ਦਿਖਾ ਦਈਏ ਇੱਕ ਵਾਰੀ ਬੱਚਾ ਲਾ ਕੇ।
ਹਾਂਜੀ, ਬੱਚਾ ਲਾ।
ਹਾਂ, ਦੇਖ ਸਕਦੇ ਬਿਲਕੁਲ ਕੰਪੈਕਟ ਜਿਹੇ ਹਵਾਨੇ ਦੀ ਮਾਲਕ ਆ ਜਿਹੜੀ। ਤੇ ਟਾਈਮ ਸਵੇਰੋਂ ਸਵੇਰ ਦਾ ਹੀ ਆ ਜਿਹੜਾ। ਆਹ ਜਿਹੜੀ ਮਗਰ ਵੱਛੀ ਆ, ਵੱਛੀ ਵੀ ਚੰਗੇ ਟੀਕੇ ਦੀ ਆ ਮਗਰ। ਹਾਂ, ਦੇਖ ਸਕਦੇ ਜੇ ਵੱਛੀ ਦੀ ਵੀ ਹਾਈਟ ਲੈਂਥ ਹੁਣ ਤੋਂ ਹੀ ਚੰਗੀ, ਬੇਲ ਵੀ ਚੰਗੀ ਆ ਤੇ ਬਾਕੀ ਨਾੜੂ ਜਿਹੜਾ ਨਾਲ ਹੀ ਆ।
ਬਾਕੀ ਨਾ ਵੰਗਾ ਪਾਉਂਦੇ ਆ।
ਠੀਕ ਆ, ਰੱਸੀ ਕਹਿੰਦੇ ਪਾ ਲਈਦੀ ਆ। ਹਾਂ, ਦੇਖ ਸਕਦੇ ਜੋ ਵੀ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂ, ਦੇਖ ਸਕਦੇ ਥਾਣੇ ਦੇ ਪੂਰੇ ਚੰਗੀ ਤਰ੍ਹਾਂ ਲਾਗੇ ਤੋਂ ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦੇ ਚਾਰੇ ਥਾਣੇ ਆ ਜਿਹੜੇ। ਦਿਖਾ ਦਈਏ ਵੀਰ ਜੀ ਚਵਾ ਫਿਰ ਇਹਦਾ ਆਪਾਂ।
ਜੀ। ਬਹੁਤ ਮੋਟੀ ਧਾਰ ਹੈ,
ਹਾਂ, ਦੇਖ ਸਕਦੇ ਚਵਾ ਜਿਹੜਾ ਬਿਲਕੁਲ ਸਾਫ਼ ਹੈ। ਤੇ ਪਿਛ ਠੀਕ ਆ, ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ, ਬਿਲਕੁਲ ਓਕੇ ਚਵਾ ਜਿਹੜਾ।
ਬੋਲਾ ਹੀ ਅਜੇ ਖੱਟਾ
ਠੀਕ ਹੈ ਜੀ,
ਆ, ਠੰਡੀ ਵਿੱਚ ਤੋਰੀ ਵੀ
ਤੋਰ ਦੋ ਵੀਰ ਜੀ ਇੱਕ ਵਾਰੀ।
ਇਹਦਾ ਬੱਚੇ ਦੀ ਕਰਦੀ
ਇਹ ਹੈ ਕਿ ਚਲੋ ਕੱਦ ਕਾਠ ਵੀ ਚੰਗਾ ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਹੈ, ਬਿਲਕੁਲ ਕੰਪੈਕਟ ਫਿਕਸ ਜਿਹਾ ਹਵਾਨਾ ਜਿਹੜਾ ਇਹਦਾ। ਇੱਕ ਵਾਰੀ ਵੀਰ ਜੀ ਫਿਰ ਤੋਂ ਤੋਰ ਦਈਏ ਇੱਧਰ ਨੂੰ ਆਪਾਂ। ਠੀਕ ਹੈ ਜੀ, ਲੈ ਜਾਓ ਬੰਦ। ਤੇ ਕਿੰਨਾ ਵੀਰ ਜੀ ਇਹਦਾ ਫਿਰ ਮੁੱਲ ਰੱਖ ਦਈਏ ਆਪਾਂ?
ਵੀਰ ਜੀ। ਇਹੋ ਜਿੱਦਾਂ ਜਾਤ ਨਸਲ ਆ ਤੇ ਦੁੱਧ ਵਾਲੀ ਵੈੜ ਆ, ਬਾਹਰ ਫਿਰੀਏ ਤੇ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਰੁਪਈਆ ਮੁੱਲ ਕਰੀ ਜਾਂਦੇ ਆ, ਪਰ ਆਪਾਂ ਪੰਜ ਪੰਜ ਦਸ ਦਸ ਹਜ਼ਾਰ ਜਾਇਜ਼ ਦੇ ਦਿੰਦੇ ਹਾਂ
ਹਾਂਜੀ ਹਾਂਜੀ ਹਾਂਜੀ, ਠੀਕ ਆ।
ਜੀ। ਸੱਤਰ ਚੋਂ ਦੋ ਹਜ਼ਾਰ ਕਰ ਦਈਏ,
ਨਹੀਂ, ਯੈਸ ਨੋ ਹੀ ਕਰੀਏ ਜਾਇਜ਼ ਜੀ, ਬਿਲਕੁਲ ਨਾ ਤੁਹਾਡਾ ਸਮਾਂ ਖਰਾਬ ਹੋਵੇ ਤੇ ਨਾ ਅਗਲੇ ਦਾ ਕਿਸੇ ਦਾ ਸਮਾਂ ਖਰਾਬ ਹੋਵੇ।
ਬਾਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਤੁਸੀਂ ਕਰ ਦਿਓ।
ਕਿੰਨਾ? ਪੂਰੇ ਸੱਠ ਦੀ ਦੇ ਦਈਏ ਫਿਰ, ਵਿੱਚੋਂ ਦੋ ਸੌ ਛੋਟ ਕਰਦੇ ਹਾਂ।
ਸੱਠ ਚੋਂ ਇੱਕ ਹੋਰ ਕਰ ਦਾਂਗੇ।
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਵੀਰ ਜੀ ਮੇਰੀ ਇਹੋ ਬੇਨਤੀ ਆ ਕਿ ਜਿਹੜਾ ਵੀਰ ਜਿਹਨੂੰ ਪਸੰਦ ਆ, ਚੰਗੀ ਲੱਗਦੀ, ਉਹ ਵੀਰ ਫੋਨ ਕਰੇ, ਕਿਉਂਕਿ ਕਈ ਹੁੰਦੇ ਸਵਾਦ ਲੈਣ ਵਾਲੇ, ਤੇ ਉਹ ਆਪਣਾ ਵੀ ਆਪਣਾ ਵੀ ਨਹੀਂ, ਉਹ ਟਾਈਮ ਖਰਾਬ ਹੁੰਦਾ ਨਾ, ਆਪਣਾ ਵੀ ਹੁੰਦਾ ਤੇ ਉਹਨਾਂ ਵੀਰਾਂ ਦਾ ਵੀ ਹੁੰਦਾ ਹੈ।
ਹਾਂਜੀ, ਠੀਕ ਹੈ। ਬਾਕੀ ਚਲੋ ਫੋਨ ਤੇ ਚਲੋ ਸਾਰੇ ਆਉਣੇ ਹੀ ਆ, ਕਿਸੇ ਨਾਲ ਸੌਦਾ ਰਲਣਾ ਕਿਸੇ ਨਾਲ ਨਹੀਂ ਰਲਣਾ। ਹਾਂਜੀ, ਬਾਕੀ ਇਹ ਆ ਕਿ ਸੂਈ ਸਵਾਈ ਆ, ਜਿਹੜੇ ਵੀਰ ਨਾਲ ਸੌਦਾ ਹੁੰਦਾ ਆ ਉਹ ਇੱਥੋਂ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੇ।
ਹਾਂਜੀ, ਦੋ ਡੰਗ, ਤਿੰਨ ਡੰਗ, ਭਾਵੇਂ ਚਾਰ ਡੰਗ ਸੋ।
ਚਾਰ ਡੰਗ ਭਾਵੇਂ ਵੀਰ ਜੀ ਨੇ ਕਹਿੰਦੇ ਕਿ ਇੱਥੇ ਆ ਕੇ ਤਸੱਲੀ ਕਰਕੇ ਖੜੇ ਜੀ, ਉਹ ਜ਼ਿੰਮੇਵਾਰੀ ਤੁਹਾਡੀ ਆ।
ਹਾਂਜੀ।
ਜਿਹੜੇ ਵੀਰ ਦਾ ਵੀ ਸੌਦਾ ਹੁੰਦਾ ਵਾ ਆਪਣੀ ਪਾਸ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।